ਸਰਕਾਰ ਵੱਲੋਂ ਪ੍ਰਵਾਸੀ ਪੰਜਾਬੀਆਂ ਨੂੰ ਬਿਹਤਰ ਸੁਵਿਧਾਵਾਂ ਮੁਹੱਈਆ ਕਰਵਾਉਣ ਲਈ ਅਹਿਮ ਕਦਮ ਉਠਾਏ ਜਾ ਰਹੇ ਨੇ। ਦੂਜੇ ਪਾਸੇ ਸਰਕਾਰੀ ਵਿਭਾਗ ਦੇ ਮੁਲਾਜ਼ਮਾਂ ਤੇ ਭ੍ਰਿਸ਼ਟਾਚਾਰ ਦੇ ਆਰੋਪਾਂ ਦੀ ਘਟਨਾਵਾਂ ਇਸ ਸੁਵਿਧਾਵਾਂ ਦੇ ਅਸਲ ਰੂਪ ਨੂੰ ਸਾਹਮਣੇ ਲਿਆ ਰਹੀ ਹੈ। ਕੁਝ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਕਰਤਾਰਪੁਰ ਵਿਖੇ, ਜਿੱਥੇ ਕਿ NRI Rajiv Kamboj ਨੂੰ ਆਪਣੇ ਘਰ ਦਾ ਨਕਸ਼ਾ ਪਾਸ ਕਰਵਾਉਣ ਲਈ ਠੋਕਰਾਂ ਖਾਣੀਆਂ ਪੈ ਰਹੀਆਂ ਨੇ। ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਾਜੀਵ ਨੇ ਦੱਸਿਆ ਕਿ ਉਹ ਨਗਰ ਕੌਂਸਲ ਕਰਤਾਰਪੁਰ ਦੇ ਕਲਰਕ ਸ਼ਿਵ ਕੁਮਾਰ ਨੂੰ ਨਕਸ਼ਾ ਪਾਸ ਕਰਵਾਉਣ ਲਈ 30,000 ਰੁਪਏ ਦੀ ਰਿਸ਼ਵਤ ਦੇ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਦੇ ਘਰ ਦਾ ਨਕਸ਼ਾ ਪਾਸ ਨਹੀਂ ਹੋਇਆ ਹੈ ਅਤੇ ਹੁਣ ਨਗਰ ਕੌਂਸਲ ਉਹਨਾਂ ਪਾਸੋਂ 1.5 ਲੱਖ ਰੁਪਏ ਦੀ ਮੰਗ ਕਰ ਰਹੀ ਹੈ। ਉਧਰ ਇਹਨਾਂ ਆਰੋਪਾਂ ਨੂੰ ਸਿਰੇ ਤੋਂ ਨਕਾਰਦੇ ਹੋਏ ਨਗਰ ਕੌਂਸਲ ਕਰਤਾਰਪੁਰ ਦੇ ਈਓ ਕਰਮਿੰਦਰ ਪਾਲ ਨੇ ਕਿਹਾ ਕਿ ਜੇਕਰ ਕਿਸੇ ਨੇ 30,000 ਰੁਪਏ ਉਹਨਾਂ ਤੋਂ ਲਏ ਨੇ ਤਾਂ ਉਸ ਦੀ ਸਲਿੱਪ ਦਿਖਾ ਕੇ ਇਸ ਗੱਲ ਨੂੰ ਸਾਬਿਤ ਕਰਨ। ਰਾਜੀਵ ਕੰਬੋਜ ਇਸ ਮਾਮਲੇ ਵਿੱਚ 6 ਵਾਰ ਵਿਦੇਸ਼ ਤੋਂ ਪੰਜਾਬ ਆ ਚੁੱਕੇ ਨੇ। ਫਿਲਹਾਲ ਇਸ ਮਾਮਲੇ ਵਿੱਚ ਸੱਚਾਈ ਤੋਂ ਪਰਦਾ ਤਾਂ ਆਉਣ ਵਾਲੇ ਸਮੇਂ ਵਿੱਚ ਹੀ ਉੱਠੇਗਾ, ਪਰ ਇਹ ਘਟਨਾ ਸਰਕਾਰੀ ਵਿਭਾਗਾਂ ਵਿੱਚ ਫੈਲੇ ਭ੍ਰਿਸ਼ਟਾਚਾਰ ਵੱਲ ਇਸ਼ਾਰਾ ਕਰ ਰਹੀ ਹੈ।
ਮਾਮਲਾ ਮੇਰਾ ਜੇ ਕਮੇਟੀ ਮੈਨੂੰ ਬਹੁਤ ਤੰਗ ਕਰਦੀ ਹੈ ਜੀ, ਕਿਉਂਕਿ ਮੈਂ 2011-12 ਦੇ ਵਿੱਚ ਘਰ ਬਣਾਇਆ ਸੀਗਾ ਤੇ ਜਿਸ ਦੀ ਉਸਾਰੀ ਕੰਪਲੀਟ ਇੱਕ ਸਾਲ ਦੇ ਵਿੱਚ ਹੀ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਕਮੇਟੀ ਸਾਨੂੰ ਹੁਣ ਦਬਾਅ ਪਾ ਰਹੀ ਹੈ ਵੀ ਨਕਸ਼ੇ ਦਾ ਨਕਸ਼ਾ ਸਾਡੇ ਕੋਲ, ਅਸੀਂ ਉਹਨਾਂ ਕੋਲ ਕਹਿੰਦੇ ਨਕਸ਼ਾ ਬਣਾਓ, ਪੈਸੇ ਮੰਗਦੇ ਐਕਸਟਰਾ, 1.5 ਲੱਖ ਰੁਪਇਆ ਮੰਗਦੇ ਆ, ਜਦ ਕਿ ਉਹਨਾਂ ਨੇ ਸਾਡੇ ਨਾਲ ਘਰ ਵੀ ਉਹਨਾਂ ਨੇ ਜਿਹੜਾ ਬਣਾ ਦਿੱਤਾ ਗਿਆ ਵਾ ਵੀ ਉਸ ਦੀ ਵੀ ਤਿੰਨ ਮੰਜ਼ਲੀ ਦੀ ਉਹਨਾਂ ਨੇ ਬਿਲਡਿੰਗ ਦਾ ਨਕਸ਼ਾ ਪਾਸ ਕੀਤਾ ਵਾ। ਹੁਣ ਦੂਸਰਾ ਮਸਲਾ ਇਹ ਆ ਕਿ ਕਮੇਟੀ ਜਿਹੜਾ ਸਾਡੇ ਘਰ ਦੇ ਸਾਹਮਣੇ ਹੈ, ਜਿਹੜੀ ਉਹਨਾਂ ਨੇ 19 ਦੁਕਾਨਾਂ ਦੀਆਂ ਜਿਹੜੀ ਉਸਾਰੀ ਕਰਵਾਈ ਆ ਵੀ ਉਹ ਇਲੀਗਲ ਢੰਗ ਨਾਲ ਕਰਵਾਈ ਆ, ਕਮੇਟੀ ਉਹਦੇ ਬਾਰੇ ਕੋਈ ਐਕਸ਼ਨ ਨਹੀਂ ਲੈ ਰਹੀ। ਕਰਤਾਰਪੁਰ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਦੁਕਾਨਾਂ ਜਿਹੜੀ ਰੈਜ਼ੀਡੈਂਸ਼ੀਅਲ ਬਿਲਡਿੰਗਾਂ ਤਿੰਨ ਮੰਜ਼ਲੀ ਬਣਿਆ, ਜਿਹਦੇ ਬਾਰੇ ਕਮੇਟੀ ਕੁਝ ਨਹੀਂ ਕਹਿ ਰਹੀ। ਇਸ ਦੇ 30,000 ਰੁਪਇਆ ਮੈਂ ਸ਼ਿਵ ਕੁਮਾਰ ਨਾਮ ਦਾ ਇੱਕ ਕਲਰਕ ਆ ਕਰਤਾਰਪੁਰ ਜਿਹੜੀ ਕਮੇਟੀ ਦੇ ਵਿੱਚ ਆ, ਮੈਂ ਉਸ ਨੂੰ ਦਿੱਤਾ ਸੀਗਾ 2014 ਦੇ ਵਿੱਚ।
ਫਿਰ ਜੀ, ਫਿਰ ਉਸ ਤੋਂ ਬਾਅਦ?
ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਮੇਰੇ ਖਿਲਾਫ ਹੁਣ ਜਿਹੜਾ ਮੈਨੂੰ ਹੁਣ ਸੁਣਨ ਚ ਆਇਆ ਵੀ ਇਹਨਾਂ ਨੇ ਮੇਰੇ ਲਈ ਕੋਰਟ ਦੇ ਵਿੱਚ ਕੇਸ ਲਗਾ ਕੇ ਵੀ ਮੇਰੇ ਕੋਈ ਵਾਰੰਟ ਇਸ਼ੂ ਕਰ ਦਿੱਤੇ ਆ ਤੇ ਮੇਰੇ ਲਈ ਪੀਓ ਲੈਣ ਦੇ ਲਈ ਵੀ ਉਹ ਜਾਣੀ ਬੜੇ ਇੱਛੁਕ ਹੋਏ ਹੋਏ ਆ। ਤੇ ਮੈਂ ਆਪਣੀ ਤਰੀਕ ਜਿਹੜੀ ਹੁਣ 19 ਤਰੀਕ ਮੇਰੀ ਆਈ ਹੈ, ਮੈਂ ਉਹਨੂੰ ਭੁਗਤਣ ਆਇਆ ਵਾਂ। ਤੇ ਕਮੇਟੀ ਦਾ ਜਿਹੜੀ ਹੁਣ ਇਸ ਵੇਲੇ ਉਹ ਮੇਰੇ ਨਾਲ ਸਮਝੌਤਾ ਕਰਨ ਨੂੰ ਵੀ ਤਿਆਰ ਆ, ਪਰ ਉਹ ਮੈਨੂੰ ਦੋ ਮੰਜ਼ਿਲਾਂ ਦਾ ਸਿਰਫ ਨਕਸ਼ਾ ਬਣਾ ਕੇ ਦੇਣ ਨੂੰ ਤਿਆਰ ਆ, ਤੀਸਰੀ ਬਾਰੇ ਨਹੀਂ ਕੋਈ। ਜਦ ਕਿ ਉਹ ਮੇਰੇ ਕੋਲੋਂ ਤਿੰਨ ਮੰਜ਼ਿਲਾਂ ਬਿਲਡਿੰਗਾਂ ਦੇ ਉਹ ਪੈਸੇ ਵੀ ਲੈ, ਟੈਕਸ ਲੈ ਰਹੇ ਆ, ਪੂਰੀ ਬਿਲਡਿੰਗ ਦੇ ਟੈਕਸ ਦੇ ਪੈਸੇ ਲਿੱਤੇ ਆ, ਪਾਣੀ ਦੇ ਪੈਸੇ ਲਿੱਤੇ ਆ, ਪਿਛਲੇ 3 ਸਾਲਾਂ ਦੇ ਪੈਸੇ ਲੈ ਰਹੇ ਆ ਜੀ। ਸਰਕਾਰ ਪਾਸੋਂ ਇਹੀ ਮੰਗ ਹੈ ਕਿ ਸਰਕਾਰ ਇਹ ਕਹਿ ਰਹੀ ਵੀ ਤੁਹਾਨੂੰ NRI ਨੂੰ ਅਸੀਂ ਇਹ ਫੈਸਿਲਿਟੀਆਂ ਦਿੰਦੇ ਹਾਂ, ਇਹ ਫੈਸਿਲਿਟੀਆਂ ਦਿੰਦੇ ਹਾਂ, ਪਰ ਇਹਨਾਂ ਨੇ ਤੇ ਮੇਰੀਆਂ ਜੁੱਤੀਆਂ ਵੀ ਘਸਾਤੀਆਂ ਕਮੇਟੀ ਨੇ।
ਮਾਮਲਾ ਇਸ ਤਰ੍ਹਾਂ ਵੀ ਇਹਨਾਂ ਨੇ ਇੱਕ ਮਕਾਨ ਬਣਾਉਣਾ ਸ਼ੁਰੂ ਕਰ ਦਿੱਤਾ। ਕਮੇਟੀ ਨੇ ਇਹਨਾਂ ਨੂੰ ਕਿਹਾ ਵੀ ਤੁਸੀਂ ਨਕਸ਼ਾ ਜਮ੍ਹਾਂ ਕਰਵਾਓ। ਇਹਨਾਂ ਨਕਸ਼ਾ ਨਹੀਂ ਜਮ੍ਹਾਂ ਕਰਵਾਇਆ ਰਾਜੀਵ ਕੰਬੋਜ ਨੇ, ਤੇ ਕਮੇਟੀ ਨੇ ਇਹਨੂੰ ਨੋਟਿਸ ਦੇ ਦਿੱਤਾ। ਨੋਟਿਸ ਜਿਹੜਾ ਦਿੱਤਾ, ਉਹਦਾ ਇਹਦੀ ਕ੍ਰਿਮੀਨਲ ਕੰਪਲੇਂਟ ਵੀ ਉੱਥੇ ਚੱਲਦੀ ਜਲੰਧਰ ਜੁਡੀਸ਼ੀਅਲ ਮੈਜਿਸਟਰੇਟ ਫਸਟ ਕਲਾਸ ਦੇ, ਉਹਦੇ ਵਿੱਚ ਇਹਦੇ ਸ਼ਾਇਦ ਵਾਰੰਟ ਵਰੰਟ ਸ਼ਾਇਦ ਹੋਏ ਕੋਰਟ 'ਚੋਂ, ਉਹ ਕੋਰਟ 'ਚ ਪੈਂਡਿੰਗ ਆ। ਤੇ ਉਸੇ ਦੌਰਾਨ ਹੀ ਇਸ ਨੇ ਡਾਇਰੈਕਟਰ ਸਾਹਿਬ ਕੋਲ ਵੀ ਸ਼ਿਕਾਇਤ ਕੀਤੀ, ਮੰਤਰੀ ਲੋਕਲ ਬਾਡੀ ਕੋਲ ਵੀ ਸ਼ਿਕਾਇਤ ਕੀਤੀ ਸਾਡੀ ਤੇ ਮੇਰਾ ਨਕਸ਼ਾ ਤਾਂ ਮੈਨੂੰ ਥੋੜ੍ਹੇ ਦਿਨ ਪਹਿਲਾਂ ਮੈਂ ਫੋਨ ਆਇਆ ਸੀ ਤੇ ਇਹਨੂੰ ਬੁਲਾ ਕੇ ਇਹਦਾ ਕੰਪਾਊਂਡ ਕੀਤਾ ਜਾਵੇ ਨਕਸ਼ਾ। ਇਹ ਦੋਵੇਂ ਭਰਾ ਫਿਰ ਮੇਰੇ ਕੋਲ ਆਏ, ਇਹਨਾਂ 2 ਘੰਟੇ ਸ਼ਾਮੀ ਲਾਏ, ਅਸੀਂ ਇਹਨਾਂ ਨੂੰ ਬਣਾ ਕੇ ਦਿੱਤਾ ਜੇਈ ਨੇ ਸਾਡੇ ਕੈਲਕੂਲੇਸ਼ਨਾਂ ਕਰਕੇ ਵੀ ਤੁਹਾਡਾ ਆਹ ਜਿਹੜਾ ਜਿੰਨਾ ਹੈਗਾ ਐਡਮਿਸੀਬਲ, ਜਿਹੜੀ ਤੁਸੀਂ ਆਹ ਨੇ ਇਹਨਾਂ ਨੇ ਵਾਇਲੇਸ਼ਨ ਕੀਤੀ ਹੈ ਨਕਸ਼ੇ 'ਚ, ਬਿਲਡਿੰਗ ਬਾਈ ਲਾ ਅਨੁਸਾਰ ਜਿੰਨਾ ਕੁ ਬਣ ਸਕਦਾ ਆ ਓਨਾ ਤੁਹਾਡਾ ਪਾਸ ਕਰ ਦਿੰਦੇ, ਜਿਹੜਾ ਵਾਧੂ ਬਣਿਆ ਉਹ ਅਸੀਂ ਪਾਸ ਨਹੀਂ ਕਰਨਾ। ਜੇ ਕੋਈ ਕਿਸੇ ਨੇ ਕੋਈ ਜਿਹੜੀ ਇਹ ਗੱਲ ਕਰਦੇ ਵੀ ਮੈਂ ਪੈਸੇ ਕਿਸੇ ਨੇ ਮੇਰੇ ਕੋਲ 30,000 ਮੰਗੇ, 1.5 ਲੱਖ ਮੰਗਿਆ, ਜੇ ਇਹਨਾਂ ਨੇ ਦਿੱਤਾ ਜਾਂ ਨਹੀਂ ਦਿੱਤਾ ਉਸ ਬਾਰੇ ਮੈਨੂੰ ਕੁਝ ਨਹੀਂ ਪਤਾ।
ਦਾਣਾ ਮੰਡੀ ਟਾਂਡਾ ਵਿਖੇ ਕਣਕ ਦੀ ਖਰੀਦ।